ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਘਟਨਾਕ੍ਰਮ ਆਉਂਦਾ ਰਿਹਾ। ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਹਾ ਕਿ ਅਸੀਂ ਸੈੱਟ ਨੂੰ ਸਹਿਯੋਗ ਨਹੀਂ ਦਿਆਂਗੇ। ਆਦੇਸ਼ ਵੀ ਕਰਵਾਉਣ 'ਚ ਉਹ ਅਸਫਲ ਆਦੇਸ਼ ਕਰਾਉਣ 'ਚ ਕਾਮਯਾਬ ਰਹੇ। ਜਦੋਂ ਸੰਗਤਾਂ ਦਾ ਦਬਾਅ ਪਿਆ ਤੇ ਫਿਰ ਉਹਨਾਂ ਨੂੰ ਆਪਣੇ ਉਹ ਜਿਹੜੇ ਬਿਆਨ ਵਾਪਸ ਲੈਣੇ ਪਏ ਕਿ ਸੈੱਟ ਵਿੱਚ ਸਹਿਯੋਗ ਦਿਓ। ਤੇ ਮਾਨਯੋਗ ਜਥੇਦਾਰ ਸਾਹਿਬ ਵੱਲੋਂ ਇਹ ਇੱਥੋਂ ਆਦੇਸ਼ ਕੀਤਾ ਗਿਆ ਸੀਗਾ ਆਪਣੇ ਇੱਕ ਬਿਆਨ ਰਾਹੀਂ ਕਿ ਇਸ ਮੁੱਦੇ ਦੇ ਉੱਤੇ ਸਿਆਸਤ ਨਾ ਕੀਤੀ ਜਾਵੇ ਪਰੰਤੂ ਅਫਸੋਸ ਹੈ ਕਿ ਇੱਕ ਡੇਰਾ ਜਿਹੜਾ ਬੰਗਿਆਂ ਦੇ ਵਿੱਚ ਹੈ, ਉੱਥੇ ਗੁਰਮਤਿ ਸਿਧਾਂਤਾਂ ਤੋਂ ਉਲਟ ਕਾਰਵਾਈ ਕਾਰਵਾਈਆਂ ਹੋ ਰਹੀਆਂ, ਜਿਹਦਾ ਅਸੀਂ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਿਲਕੁਲ ਪ੍ਰੂਫਾਂ ਸਮੇਤ ਐਪਲੀਕੇਸ਼ਨ ਦੇ ਕੇ ਗਏ ਸੀ, ਨਾ ਤੇ ਉਹਦੇ ਤੇ ਹਜੇ ਕਾਰਵਾਈ ਹੋਈ ਆ।
ਜੀ।
ਉਲਟਾ ਸਿੰਘ ਸਾਹਿਬ ਦੇ ਆਦੇਸ਼ ਤੋਂ ਉਲਟ ਜਾਂਦਿਆਂ ਹੋਇਆਂ ਉੱਥੇ ਸਿਆਸੀ ਪਾਰਟੀਆਂ, ਸਾਨੂੰ ਸਭ ਤੋਂ ਜ਼ਿਆਦਾ ਪੀੜਾ ਹੁੰਦੀ ਆ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੀ ਐਸਜੀਪੀਸੀ ਸਰਮੌਰ ਸੰਸਥਾ, ਉਹਨਾਂ ਦੇ ਪ੍ਰੈਜ਼ੀਡੈਂਟ ਸਰਦਾਰ ਹਰਜਿੰਦਰ ਸਿੰਘ ਜੀ Dhami, ਦੂਜੀਆਂ ਪਾਰਟੀਆਂ ਚੋਂ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ, ਗੁਰਜੀਤ ਸਿੰਘ ਜੀ ਰਾਣਾ, ਆਪਣਾ ਆਮ ਆਦਮੀ ਪਾਰਟੀ ਤੋਂ ਆਪਣੇ ਹਰਪਾਲ ਸਿੰਘ ਚੀਮਾ, ਹਰਜੋਤ ਸਿੰਘ ਬੈਂਸ, ਮਾਲਵਿੰਦਰ ਸਿੰਘ ਕੰਗ, ਸੁਖਵਿੰਦਰ ਸੁੱਖੂ ਆਦਿ ਸਾਰਿਆਂ ਲੋਕਾਂ ਨੇ ਉੱਥੇ ਜਾ ਕੇ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਸੰਗੀਨ ਮੁੱਦੇ ਦੇ ਉੱਤੇ, ਦਰਦ ਵਾਲਾ ਜਿਹੜਾ ਸਿੱਖਾਂ ਦੇ ਉਹ ਦਰਦਮਈ ਕੁਰਲਾਹਟ ਭਰਿਆ ਮੁੱਦਾ ਆ, ਉਹਦੇ ਉੱਤੇ ਸਿਆਸਤ ਕੀਤੀ ਹੈ।
ਜੀ ਜੀ
ਉਹਨੂੰ ਉਹਨੂੰ ਅਸੀਂ ਪਹਿਲਾਂ ਵੀ ਤੁਹਾਡੇ ਮੀਡੀਆ ਦੇ ਸਾਧਨ ਰਾਹੀਂ ਇਹ ਕਹਿੰਦੇ ਰਹੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਮੁੱਦਾ ਆ, ਇਹਨੂੰ ਸਿਆਸਤ ਦੇ ਭੇਟ ਚੜਾਉਣਾ ਚਾਹੁੰਦੇ ਆ। ਆਖਰਕਾਰ ਉਹੀ ਹੋਇਆ, ਸਰਕਾਰ ਉੱਥੇ ਯੂ ਟਰਨ ਵੀ ਲੈਂਦੀ ਆ। ਇੱਥੇ ਅੱਜ ਸਾਡਾ ਇਹ ਹੀ ਆ ਕਿ ਬਾਕੀ ਸਰਕਾਰਾਂ ਝੂਠੀਆਂ ਨੇ, ਸ਼੍ਰੀ ਹਰਗੋਬਿੰਦ ਸਾਹਿਬ ਮਹਾਰਾਜ ਦਾ ਤਖਤ ਸੱਚਾ ਆ। ਇੱਥੇ ਬੈਠਣ ਵਾਲੇ ਜਥੇਦਾਰ ਸਾਹਿਬ ਜਿਹੜੀਆਂ ਉੱਥੇ ਮਨਮਤੀਆਂ ਹੋ ਰਹੀਆਂ ਤੇ ਜਿਹੜੇ ਲੋਕਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੀ ਜਾਂਚ ਕਰ ਰਹੀ ਸਿੱਟ ਦੇ ਕੰਮ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਇੱਥੇ ਤਲਬ ਕੀਤਾ ਜਾਣਾ ਚਾਹੀਦਾ, ਸੱਦਿਆ ਜਾਣਾ ਚਾਹੀਦਾ ਤੇ ਜੋ ਮਰਜ਼ਾਦਾ ਦੇ ਖਿਲਾਫ ਗਲਤ ਹੋ ਰਿਹਾ, ਮਰਜ਼ਾਦਾ ਤੋਂ ਬਾਹਰ ਹੀ, ਉਹ ਸਾਰਾ ਰੋਕਿਆ ਰੋਕਿਆ ਜਾਣਾ ਚਾਹੀਦਾ।
ਇਸ ਤਰ੍ਹਾਂ ਦੇ ਸਥਾਨ ਦੇ ਉੱਤੇ ਬਿਨਾਂ ਪੁੱਛ ਪੜਤਾਲ ਤੋਂ, ਬਿਨਾਂ ਕਿਸੇ ਡਾਕੂਮੈਂਟਡ ਐਵੀਡੈਂਸ ਤੋਂ ਇੱਕ ਸਟੇਟਮੈਂਟ ਜਿਹੜੀ ਦਿੱਤੀ, ਉਹਨੇ ਖਲਬਲੀ ਮਚਾ ਦਿੱਤੀ ਸਾਰੀ ਦੁਨੀਆ ਦੇ ਮਨਾਂ ਦੇ ਵਿੱਚ। ਔਰ ਫਿਰ ਇੱਥੋਂ ਦੀ ਕਮੇਟੀ ਦੇ ਮੈਂਬਰਸ ਨੇ ਸਾਰਾ ਬੈਠ ਕੇ ਸਾਰੀ ਦੁਨੀਆ ਦੇ ਜਗਤ ਦੇ ਲੋਕਾਂ ਨੂੰ ਦੱਸਿਆ ਕਿ ਇਹ ਸਾਰੀ ਕਹਾਣੀ ਜਿਹੜੀ ਆ, ਇਹ ਮਨ ਮਨ ਘੜਤ ਹੈ, ਇਹ ਐਂ ਜਾਪਦਾ ਸੀ ਜਿਵੇਂ ਸਿਆਸਤ ਤੋਂ ਪ੍ਰੇਰਿਤ ਹੈ। ਪੋਸੀਬਲੀ ਚੀਫ ਮਿਨਿਸਟਰ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਐਂ ਲੱਗ ਰਿਹਾ ਸੀਗਾ ਕਿ ਕਿਤੇ ਪੰਥਕ ਪੋਲਿਟਿਕਸ ਦੁਬਾਰਾ ਰਿਕਵਰ ਨਾ ਹੋ ਜੇ, ਰਿਵਾਈਵ ਨਾ ਹੋ ਜੇ, ਔਰ ਸਾਡੀ ਜਿਹੜੀ ਸਾਡਾ ਜਿਹੜਾ ਗਰਾਊਂਡ ਆ, ਜਿਹੜਾ ਉਹਨਾਂ ਨੇ ਪੰਥਕ ਗਰਾਊਂਡ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਚ ਜਿਹਦੇ ਆਧਾਰ ਤੇ ਸਰਕਾਰ ਬਣੀ ਆ, ਅਗਰ ਉਹ ਖੁੱਸ ਗਿਆ ਤਾਂ ਸ਼ਾਇਦ ਅਸੀਂ ਕਿਸੇ ਪਾਸੇ ਜੋਗਾ ਨਹੀਂ ਜੋਗੇ ਨਹੀਂ ਰਹਾਂਗੇ। ਔਰ ਉਹ ਉਹਦੇ ਸੰਦਰਭ 'ਚ ਮੈਂ ਕਹਿਣਾ ਚਾਹੁੰਦਾ ਕਿ ਹੁਣ ਐ ਨਜ਼ਰ ਆ ਰਿਹਾ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਦੋ ਦੋ ਤਿੰਨ ਸੌ ਅਠਾਈ ਸਰੂਪ ਅ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਬਾਰੇ, ਉਹ ਸਾਰੀ ਡਾਊਟਫੁਲ ਕਰਤੀ ਆਪ ਹੀ ਉਹਨਾਂ ਦੇ ਬਿਆਨਾਂ ਨੇ। ਔਰ ਜਿਹੜੇ ਬੰਦਿਆਂ ਨੂੰ ਅਰੈਸਟ ਕੀਤਾ ਵਾ, ਜਿਹੜੀ ਉਹਦੀ ਤਹਿਕੀਕਾਤ ਹੈ, that becomes hundred percent doubtful after the absolutely illogical and mischievous statement of the chief minister. ਔਰ ਉਸ ਤੋਂ ਬਾਅਦ ਜਿਹੜਾ ਕਮੇਟੀ ਨੇ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ, ਸ਼ਾਂਤੀ ਆਈ ਲੋਕਾਂ ਦੇ ਮਨਾਂ ਵਿੱਚ। ਪਰ ਤੁਸੀਂ ਮੈਨੂੰ ਦੱਸੋ ਕਿ ਜੋ ਕੁਝ ਇੱਕ ਇਰਰਿਸਪੌਂਸਿਬਲ ਸਟੇਟਮੈਂਟ ਦਿੱਤੀ ਗਈ, ਉਹਦੇ ਨਾਲ ਵਿਸ਼ਵ ਵਿੱਚ ਬੈਠੇ ਇਸ ਸਥਾਨ ਦੇ ਸ਼ਰਧਾਲੂਆਂ ਦੇ ਮਨਾਂ ਵਿੱਚ ਬਹੁਤ ਭਾਰੀ ਰੋਸ, ਔਰ ਉਸ ਰੋਸ ਨਾਲ ਕੁਝ ਵੀ ਹੋ ਸਕਦਾ ਸੀਗਾ, ਕੋਈ ਅਨਟੂਵਰਡ ਇਨਸੀਡੈਂਟ ਵੀ ਹੋ ਸਕਦਾ ਸੀਗਾ, ਉਹਦੀ ਜ਼ਿੰਮੇਵਾਰੀ ਕਿਹਨੇ ਹੋਣੀ? ਫਿਰ ਅ, ਸ਼ਾਇਦ ਪਰਸੋਂ ਅ, ਅ, ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਚਾਰ ਨੁਮਾਇੰਦੇ ਆਉਂਦੇ ਨੇ ਇੱਥੇ। ਫਾਈਨੈਂਸ ਮਿਨਿਸਟਰ ਇੱਥੇ ਆਣ ਕੇ ਕਹਿ ਕੇ ਗਿਆ ਕੈਟੇਗੋਰਿਕਲੀ ਤੁਹਾਡੇ ਸਾਹਮਣੇ ਕਿ ਜੀ ਇਹ ਐਂ ਲੱਗਦਾ ਕਿ ਇੱਕ ਕੋਈ ਮਿਸਕਮਿਊਨੀਕੇਸ਼ਨ ਗੈਪ ਹੈ ਬਿਟਵੀਨ ਦੀ ਐਸਆਈਟੀ ਐਸਆਈਟੀ ਔਰ ਚੀਫ ਮਿਨਿਸਟਰ ਦੇ ਆਫਿਸ ਤੱਕ ਕੁਝ ਇਦਾਂ ਦਾ ਲੱਗਦਾ ਕਿ ਕੋਈ ਅ, ਅ, ਰਹਿ ਗਿਆ, ਕੋਈ ਮਿਸ ਰਿਪੋਰਟਿੰਗ ਹੋ ਗਈ, ਜਿਹਦੇ ਕਰਕੇ ਚੀਫ ਮਿਨਿਸਟਰ ਸਾਹਿਬ ਨੇ ਬਿਆਨ ਦੇ ਦਿੱਤਾ, ਚੀਫ ਮਿਨਿਸਟਰ ਸਾਹਿਬ ਜਲਦ ਰਸੋਖਾਨਾ ਜਿਹੜਾ ਹੈਗਾ ਇਸ ਸਥਾਨ ਦੇ ਉੱਤੇ ਆਪ ਆਉਣਗੇ। ਔਰ ਜਦ ਨੂੰ ਕਿ ਅ- ਅਗਲੇ ਦਿਨ ਹੀ ਸ਼ਾਇਦ ਜਾਂ ਤਾਂ ਹਰਪਾਲ ਚੀਮੇ ਤੇ ਪ੍ਰੈਸ਼ਰ ਪੈ ਗਿਆ ਉਹਨਾਂ ਦੀ ਪਾਰਟੀ ਦੇ ਆਗੂਆਂ ਦਾ, ਉਹਨਾਂ ਨੇ ਫਿਰ ਉਸ ਉਹ ਆਪਣੀ ਸਟੇਟਮੈਂਟ ਤੋਂ ਫਿਰ ਰੀਟਰੈਕਟ ਕੀਤਾ ਔਰ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਪੋਸਟ ਪਾਈ ਕਿ ਨਹੀਂ ਜੀ, ਇਹ ਤਾਂ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਆਏ ਸੀਗੇ, ਕਿਉਂਕਿ ਹੁਣ ਉਹਨਾਂ ਦੀ ਸੰਤੁਸ਼ਟੀ ਆ, ਇਸ ਕਰਕੇ ਮਾਮਲਾ ਜਿਹੜਾ ਰਫਾ ਦਫਾ ਹੋ ਗਿਆ। ਇੱਥੇ ਮੈਂ ਕਹਿਣਾ ਚਾਹੁੰਦਾ, ਜਿੰਨਾ ਕੁ ਮੇਰੀ ਜਾਣਕਾਰੀ ਆ, ਕਮੇਟੀ ਮੈਂਬਰਸ ਨਾਲ ਗੱਲ ਕੀਤੀ, ਆਪਣੇ ਇੱਥੇ ਲੋਕਲ ਸਾਰੇ ਅ, ਜਿਹੜੇ ਦੋਸਤ ਮਿੱਤਰ ਨੇ, ਐਸਜੀਪੀਸੀ ਤਾਂ ਇਸ ਕੇਸ ਵਿੱਚ ਕੰਪਲੇਨੈਂਟ ਹੀ ਨਹੀਂ ਸੀਗੀ। ਆ ਮੇਰੇ ਕੋਲ ਰਿਕਾਰਡ ਆ ਸਾਰਾ, ਤੁਸੀਂ ਦੇਖ ਸਕਦੇ ਹੋ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿ ਇੱਥੇ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਏ ਨੇ, ਕਿਹੜੇ-ਕਿਹੜੇ ਸਾਲ ਵਿੱਚ ਆਏ ਨੇ, ਕਿਵੇਂ ਕਿਵੇਂ ਆਏ ਨੇ, ਕਿਉਂਕਿ ਦੋ ਹਜ਼ਾਰ ਪੰਦਰਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਆਇਆ ਸੀ ਹੁਕਮਨਾਮਾ ਕਿ ਅੱਜ ਤੋਂ ਬਾਅਦ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਵੀ ਪਏ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਉਹਦਾ ਮੁਕੰਮਲ ਰਿਕਾਰਡ ਪ੍ਰੋਵਾਈਡ ਕੀਤਾ ਜਾਵੇ। ਔਰ ਉਹਦੇ ਤੋਂ ਬਾਅਦ ਜਿਹੜੇ ਸਰੂਪ ਆਏ ਨੇ, ਬਹੁਤ ਥੋੜੀ ਮਾਤਰਾ 'ਚ ਨੇ ਔਰ ਇਹਦੀਆਂ ਰਸੀਦਾਂ ਤੇ ਇਹਦਾ ਰਿਕਾਰਡ ਸਾਰਾ ਰਸੋਖਾਨਾ ਦੇ ਕੋਲ ਹੈ। ਸੋ ਇਸ ਕਰਕੇ ਹੁਣ ਐਸਜੀਪੀਸੀ ਨੂੰ ਵਿੱਚ ਲਿਆਂਦਾ, ਜਦ ਕਿ ਐਸਜੀਪੀਸੀ ਨਾ ਇਸ ਕੇਸ ਵਿੱਚ ਕੰਪਲੇਨੈਂਟ ਹੈ, ਨਾ ਐਸਜੀਪੀਸੀ ਨੇ ਕਦੀ ਕਿਹਾ ਕਿ ਰਾਜਾ ਸਾਹਿਬ ਦੇ ਸਥਾਨ ਦੇ ਉੱਤੇ ਕੋਈ ਸਾਨੂੰ ਸ਼ੁਬਾ ਹੈ ਜਾਂ ਕੋਈ ਸ਼ੱਕ ਹੈ। ਉਹ ਐਸਜੀਪੀਸੀ ਦੀਆਂ ਟੀਮਸ ਰਿਪੀਟਿਡਲੀ ਹਰ ਇੰਟਰਵਲ ਦੇ ਉੱਤੇ ਇੱਥੇ ਆਉਂਦੀਆਂ ਨੇ, ਇਹਦੀ ਇਨਸਪੈਕਸ਼ਨ ਕਰਕੇ ਜਾਂਦੀਆਂ ਨੇ ਔਰ ਇਹਨਾਂ ਨੂੰ ਸਾਰਾ ਕੁਝ ਦਰੁਸਤ ਪਾ ਕੇ ਇਹਨਾਂ ਨੂੰ ਅ, ਅ, ਸੰਤੁਸ਼ਟੀ ਦੀ ਰਿਪੋਰਟ ਦੇ ਕੇ ਜਾਂਦੀਆਂ ਨੇ। ਸੋ ਹੁਣ ਸਾਡੀ ਇਹ ਮੰਗ ਆ ਕਿ ਚੀਫ ਮਿਨਿਸਟਰ ਨੂੰ, ਔਰ ਕਿਉਂਕਿ ਹਰਪਾਲ ਚੀਮੇ ਨੇ ਉਹਨੂੰ ਡਿਫੈਂਡ ਕੀਤਾ ਹੈ ਕਾਣ ਕੇ ਅ, ਇੱਕ ਅ, ਝੂ- ਬੋਲੇ ਗਏ ਝੂਠ ਨੂੰ, ਇਹ ਦੱਸਣ ਕਿ ਇਹ ਲੈਪਸ ਕਿੱਥੇ ਹੋਇਆ ਵਾ? ਅਗਰ ਤੁਸੀਂ ਕਹਿੰਦੇ ਕਿ ਐਸਆਈਟੀ ਜਿਹੜੀ ਪੰਜਾਬ ਪੁਲਿਸ ਦੀ ਬਣੀ ਆ ਇਸ ਸਰੂਪਾਂ ਦੇ ਮਾਮਲੇ ਵਿੱਚ, ਅਗਰ ਇਹਨਾਂ ਤੋਂ ਲੈਪਸ ਹੋਇਆ ਤੇ ਫਿਰ ਕੀ ਤੁਸੀਂ ਕਿਸੇ ਦੀ ਰਿਸਪੌਂਸਿਬਿਲਿਟੀ ਫਿਕਸ ਕਰੋਗੇ? ਕਿਸੇ ਤੇ ਕੋਈ ਐਕਸ਼ਨ ਲਓਗੇ ਪੁਲਿਸ ਆਫਸਰ ਤੇ? ਅਗਰ ਐਸਆਈਟੀ ਤੋਂ ਲੈਪਸ ਨਹੀਂ ਹੋਇਆ ਤਾਂ ਭਗਵੰਤ ਮਾਨ ਨੇ ਕਿਤੇ ਕੋਈ ਬਿਆਨ ਦੇ ਦਿੱਤਾ ਤੇ ਫਿਰ ਕੀ ਭਗਵੰਤ ਸਿੰਘ ਮਾਨ ਬਤੌਰ Chief Minister will he own up responsibility about such a sensitive matter? ਕੀ ਉਹ ਜ਼ਿੰਮੇਵਾਰੀ ਚੱਕਣਗੇ? ਕੀ ਇਹ ਸਥਾਨ ਦੇ ਉੱਤੇ ਆਣ ਕੇ ਮਾਫੀ ਮੰਗਣਗੇ ਸ਼ਰਧਾਲੂਆਂ ਕੋਲੋਂ, ਸੰਗਤ ਦੇ ਕੋਲੋਂ, ਪਬਲਿਕ ਅਪੋਲੋਜੀ ਟੈਂਡਰ ਕਰਨਗੇ? ਤੇ ਜੇ ਉਹ ਝੂਠੇ ਨਹੀਂਗੇ ਤੇ ਕੋਈ ਤਾਂ ਝੂਠਾ ਹੈਗਾ। ਫਿਰ ਹਰਪਾਲ ਚੀਮਾ ਝੂਠਾ ਵਾ, ਜਿਹਨੂੰ ਕਿ ਉਹਦੇ ਕੋਲ ਝੂਠ ਬੁਲਵਾਇਆ ਗਿਆ ਵਾ, ਫਿਰ ਉਹ ਫਿਰ ਉਹ ਮਾਫੀ ਮੰਗੇ ਆਣ ਕੇ। ਜੇ ਉਹ ਵੀ ਝੂਠਾ ਨਹੀਂਗਾ ਤੇ ਐਸਆਈਟੀ ਦੀ ਜਿਹੜੀ ਹੈਗੀ ਆ ਤੁਹਾਡੀ ਸਾਰੀ ਟੀਮ, ਉਹ ਦੱਸੇ ਕਿ ਇਹ ਕਿਹਨੇ ਇਹ ਅਫਵਾਹ ਉਡਾਈ ਕਿ ਰਸੋਖਾਨਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਗਭਗ ਇੱਕ ਸੌ ਉਨਤਾਲੀ, ਇੱਕ ਸੌ ਉਣੱਤਰ ਸਰੂਪ ਜਿਹੜੇ ਸੀਗੇ ਉਹ ਮਿਸਿੰਗ ਨੇ ਔਰ ਇਹਨਾਂ ਦੇ ਉੱਤੇ ਇਹ ਦੋਸ਼ ਲਾਇਆ ਗਿਆ। ਇਹ ਬੜਾ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂਗਾ। ਅਗਰ ਗੁਰੂ ਗ੍ਰੰਥ ਸਾਹਿਬ ਦੀ ਇਨਵੈਸਟੀਗੇਸ਼ਨ ਦੇ ਮੁਤਲਕ ਇੰਨੇ ਨਾਨ ਸੀਰੀਅਸ ਤਰੀਕੇ ਨਾਲ ਇੱਕ ਚੀਫ ਮਿਨਿਸਟਰ ਬਿਆਨ ਦੇਵੇਗਾ ਤੇ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਬਾਕੀ ਦੀ ਇਨਵੈਸਟੀਗੇਸ਼ਨ ਵਿੱਚ ਲੋਕਾਂ ਨੂੰ ਕਿਵੇਂ ਭਰੋਸਾ ਹੋਵੇਗਾ। ਮੈਨੂੰ ਤਾਂ ਕੋਈ ਇਹਨਾਂ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ ਉਹਦੇ ਤੇ ਕੋਈ ਯਕੀਨ ਨਹੀਂਗਾ, ਇਹਨਾਂ ਦੀ ਕੋਈ ਐਸਆਈਟੀ ਤੇ ਯਕੀਨ ਨਹੀਂਗਾ। It appears to be totally politically motivated. ਔਰ ਜਿਹੜਾ ਸ਼ਬਦ ਵਰਤਿਆ ਇਸ ਐਫ ਆਈ ਆਰ ਵਿੱਚ, ਉਹਦੇ ਚ ਰਸੋਈ ਘਰ ਲਿਖਿਆ ਹੋਇਆ ਵਾ। ਮਤਲਬ ਪੰਜਾਬ ਪੁਲਿਸ ਦੀ ਐਸਆਈਟੀ ਦੇ ਅਫਸਰਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਇਹ ਰਸੋਖਾਨਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ ਜਿਹੜਾ ਉੱਨੀ ਸੌ ਸੋਲਾਂ ਚ ਇੱਥੇ ਲੰਗਰ ਦੀ ਪ੍ਰਥਾ ਚਲਾਈ ਗਈ। ਐਫ ਆਈ ਆਰ ਵਿੱਚ ਇਹਨੂੰ ਰਸੋਈ ਘਰ ਹੀ ਦੱਸਿਆ ਜਾ ਰਿਹਾ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਇਹਨਾਂ ਦੀ ਐਸਆਈਟੀ ਦੀ ਤੇ ਪੁਲਿਸ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਾਣਕਾਰੀ ਕਿੰਨੀ ਹੈ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਥਕ ਪੋਲਿਟਿਕਸ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਡੀ ਡੋਮੇਨ ਨਹੀਂਗੀ। ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਟੋਲਾ ਬਹੁਤਾ ਨਾਸਤਿਕ ਹੈਗਾ ਵਾ ਔਰ ਇਹ ਨਾਸਤਿਕਾਂ ਦੀ ਜਿਹੜਾ ਆ ਬੋਲਿਆ ਇਸ ਸਥਾਨ ਦੇ ਬਾਰੇ, ਨਾਸਤਿਕਾਂ ਦਾ ਸਬੂਤ, ਨਾਸਤਿਕ ਹੋਣ ਦਾ ਸਬੂਤ ਦਿੰਦਾ। ਮੇਰਾ ਮੰਨਣਾ ਵਾ ਕਿ ਇਹ ਪਹਿਲਾਂ ਦੱਸਣ ਕਿ ਤੁਸੀਂ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਸਰੂਪ ਦੇ ਬਾਰੇ ਤਾਂ ਬਹੁਤ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਹੋ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਗਾੜੀ ਤੋਂ ਲੈ ਕੇ ਜਿਹੜੀ ਬੇਅਦਬੀਆਂ ਹੋਈਆਂ ਦੋ ਹਜ਼ਾਰ ਪੰਦਰਾਂ ਚ ਹੋਈਆਂ ਔਰ ਬਹਿਬਲ ਕਲਾਂ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਤੇ ਕੋਟਕਪੂਰੇ ਚੌਂਕ ਵਿੱਚ ਗੋਲੀ ਚੱਲੀ, ਤੁਸੀਂ ਇਹ ਦੱਸੋ ਕਿ ਪਿਛਲੇ ਚਾਰ ਸਾਲਾਂ ਵਿੱਚ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੱਸਣ ਕਿ ਤੁਸੀਂ ਪਿਛਲੇ ਚਾਰ ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਕੀ ਇਨਸਾਫ ਦਿੱਤਾ ਵਾ। ਔਰ ਆਪਾਂ ਗੁਰਦੁਆਰਾ ਸਾਹਿਬ 'ਚ ਖੜੇ ਆ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕੁਲਤਾਰ ਸੰਧਵਾਂ ਸਪੀਕਰ ਨੇ ਉੱਥੇ ਸਹੁੰ ਖਾਧੀ ਹੋਈ ਆ ਕਿ ਮੈਂ ਇੱਕ ਮਹੀਨੇ ਜਾਂ ਡੇਢ ਮਹੀਨੇ 'ਚ ਇਨਸਾਫ ਲੈ ਕੇ ਦਊਂਗਾ, ਨਹੀਂ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ। ਚਾਰ ਸਾਲ ਬੀਤ ਗਏ, ਨਾ ਬਰਗਾੜੀ ਦੇ ਕਿਸੇ ਮਾਮਲੇ 'ਚ ਕੋਈ ਇਨਸਾਫ, ਨਾ ਬਹਿਬਲ।
ਮੁੱਖ ਮੰਤਰੀ ਜੀ ਦਾ ਜੋ ਬਿਆਨ ਆਇਆ ਹੈ, ਸਰੂਪਾਂ ਨੂੰ ਲੈ ਕੇ, ਸਾਡੇ ਲਈ ਉਹ ਬੜੇ ਪਵਿੱਤਰ ਗ੍ਰੰਥ ਨੇ, ਉਹ ਈਸ਼ਵਰ ਦਾ ਰੂਪ ਨੇ। ਬਿਨਾਂ ਸੋਚੇ ਸਮਝੇ, ਬਿਨਾਂ ਜਾਣੇ, ਕੇਵਲ ਅਖਬਾਰ ਦੀਆਂ ਸੁਰਖੀਆਂ ਬਣਨ ਲਈ ਔਰ ਉਹਨਾਂ ਨੂੰ ਜਿਸ ਪ੍ਰਕਾਰ ਆਦਤ ਹੈ ਬੋਲਣ ਦੀ, ਬਿਨਾਂ ਪੂਰੀ ਘੋਖ ਕੀਤੇ ਜਿਸ ਪ੍ਰਕਾਰ ਇਸ ਸਥਾਨ ਨੂੰ ਵੀ ਸ਼ੱਕ ਦੇ ਘ- ਘੇਰੇ 'ਚ ਲਿਆਉਣ ਦਾ ਪ੍ਰਯਾਸ ਉਹਨਾਂ ਨੇ ਕੀਤਾ ਹੈ, ਉਹ ਨਿੰਦਨੀय ਹੈ। ਪਾਰਟੀ ਉਹਦੀ ਨਿੰਦਾ ਕਰਦੀ ਹੈ। ਧਰਮ ਜੋੜਦਾ ਹੈ। ਉਹਨਾਂ ਨੇ ਤੇ ਬਿਆਨ ਦੇ ਦਿੱਤਾ, ਇਹ ਤੇ ਪੰਜਾਬ ਦੇ ਅੰਦਰ ਸਮਰਸਤਾ, ਭਾਈਚਾਰਾ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਨਹੀਂ ਰੱਖਿਆ, ਲੇਕਿਨ ਇਸ ਸਥਾਨ ਦੇ ਪ੍ਰਤੀ ਕਿੰਨਾ ਵੱਡਾ ਵਿਸ਼ਵਾਸ ਹੈ। ਐਡਾ ਵੱਡਾ ਬਚਕਾਨਾ ਬਿਆਨ ਦੇਣ ਤੇ ਬਾਅਦ ਵੀ ਸਮਾਜ ਨੇ ਜਿਹੜਾ ਪ੍ਰੇਮ ਭਾਵ ਸਦਭਾਵਨਾ ਬਣਾ ਕੇ ਰੱਖੀ ਹੈ, ਇਹ ਆਪਣੇ ਆਪ 'ਚ ਇਸ ਗੱਲ ਦਾ ਜਵਾਬ ਹੈ ਕਿ ਰਾਜਾ ਸਾਹਿਬ ਦੇ ਇਸ ਸਥਾਨ ਦੀ ਕੀ ਮਾਨਤਾ ਹੈ। ਔਰ ਆਪਣਾ ਇੱਕ ਇਹ ਵੀ ਮੰਨਣਾ ਹੈ, ਧਾਰਮਿਕ ਮਾਮਲਿਆਂ ਦੇ ਅੰਦਰ ਸਰਕਾਰ ਦੀ ਦਖਲ ਅੰਦਾਜ਼ੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਨੂੰ ਸ਼ੋਭਾ ਕਰਦਾ ਜਿਨ੍ਹਾਂ ਦੇ ਅਧੀਨ ਇਹ ਕੰਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਗੱਲਬਾਤ ਆਏ ਤਾਂ ਸਮਝ ਆਉਂਦੀ ਹੈ। ਧਾਰਮਿਕ ਮਾਮਲਿਆਂ 'ਚ ਜਦੋਂ ਸਰਕਾਰਾਂ ਕੇਵਲ ਆਪਣੀਆਂ ਨਲਾਇਕੀਆਂ ਛੁਪਾਉਣ ਲਈ, ਵੀ ਜਦੋਂ ਕਿ ਸਰਕਾਰ ਦੇ ਉੱਤੇ ਪੰਜਾਬ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਔਰ ਜਿਨ੍ਹਾਂ ਦੇ ਦੋਸ਼ੀਆਂ ਨੂੰ ਫੜਨ ਦਾ ਵਾਅਦਾ ਕਰਕੇ ਸੱਤਾ 'ਚ ਆਏ ਸੀ, ਉਹਦੇ 'ਚ ਚਾਰ ਸਾਲ ਬਾਅਦ ਵੀ ਨਾਕਾਮ ਹੋਈ ਹੈ, ਉਹ ਤੇ ਬੇਅਦਬੀਆਂ ਲੱਭ ਨਹੀਂ ਪਾਏ, ਦੋਸ਼ੀ ਫੜ ਨਹੀਂ ਪਾਏ। ਮੇਰਾ ਇਹ ਸਵਾਲ ਹੈ ਕਿ ਖੁਦ ਮੁੱਖ ਮੰਤਰੀ ਨੇ, ਮੈਂ ਸ਼ਬਦ ਨਹੀਂ ਦੁਹਰਾਵਾਂਗਾ, ਇਸ ਸਥਾਨ ਨੂੰ ਲੈ ਕੇ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਲੱਭ ਗਏ, ਬਰਾਮਦ ਕਰ ਲਏ, ਇਹ ਆਪਣੇ ਆਪ 'ਚ ਗੁਰੂ ਮਹਾਰਾਜ ਜੀ ਦੀ ਬੇਅਦਬੀ ਹੈ। ਕਿਆ ਸਰਕਾਰ, ਕਿਆ ਮੁੱਖ ਮੰਤਰੀ ਇਹਦੇ ਲਈ ਮਾਫੀ ਮੰਗਣਗੇ? ਔਰ ਪੰਜਾਬ ਦੇ ਅੰਦਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਧਾਰਮਿਕ ਮਾਮਲਿਆਂ 'ਚ ਹਸਤକ୍ଷੇਪ ਕਰਨਾ, ਦਖਲ ਅੰਦਾਜ਼ੀ ਦੇਣਾ ਬੰਦ ਕਰੇ।